ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਲੈ ਕੇ ਆ ਗਏ Tarn Taran car Bazaar ਤੇ ਇੱਕ ਹੋਰ ਨਵੀਂ ਕਾਰ, ਦੋ ਹਜ਼ਾਰ ਚੌਦਾਂ ਮਾਡਲ, P B ਉੱਨੀ, ਟੌਪ ਮਾਡਲ ਹੈ ਜੀ, ਅਲਾਏ ਵੀਲ ਵਾਲਾ, Z D I A B S engine ਹੈ ਜੀ ਗੱਡੀ ਦਾ। ਤੁਸੀਂ ਦੇਖ ਸਕਦੇ ਜੀ, ਟੌਪ ਮਾਡਲ, ਚਾਰੇ ਟਾਇਰ ਨਵੇਂ ਨੇ, ਸਿਲਵਰ ਕਲਰ ਦੀ ਗੱਡੀ ਜੀ। ਬਾਹਰ ਦੀ ਬਾਡੀ ਲਾਈਨ ਤੁਸੀਂ ਦੇਖ ਸਕਦੇ ਜੀ। ਹੁਣ ਤੁਹਾਨੂੰ ਅੰਦਰ ਦਾ ਸਟੀਰੀਓ ਦਿਖਾਉਂਦਾ ਜੀ। ਪਾਵਰ ਬਾਰੀਆਂ ਨੇ, ਪਾਵਰ ਸਟੀਅਰਿੰਗ ਹੈ। ਤੁਸੀਂ ਸਟੀਰੀਓ ਦੇਖ ਸਕਦੇ ਗੱਡੀ ਦਾ, ਬਹੁਤ ਸੋਹਣਾ ਸਟੀਰੀਓ ਹੈ ਜੀ। ਨਵੀਂ ਗੱਡੀ ਹੈ ਜੀ, ਦੋ ਹਜ਼ਾਰ ਚੌਦਾਂ ਟੌਪ ਮਾਡਲ Z D I। ਜੇ ਕੋਈ ਵੀਰ ਭਰਾ ਲੈਣ ਵਾਲਾ ਚਾਹਵਾਨ ਹੋਵੇ, ਸਾਡੇ ਨਾਲ ਕੰਟੈਕਟ ਜ਼ਰੂਰ ਕਰੋ। ਸਾਡਾ ਕੰਟੈਕਟ ਨੰਬਰ ਹੀ ਥੱਲੇ ਵੀਡੀਓ ਤੇ ਚੱਲਦਾ ਹੈ ਤੇ ਸਾਡੇ ਮਾਲਕਾਂ ਨਾਲ ਕੰਟੈਕਟ ਕਰਕੇ ਇਹਨਾਂ ਦੇ ਸ਼ੋਰੂਮ ਤੇ ਦਰਸ਼ਨ ਜ਼ਰੂਰ ਦਿਓ। ਤੇ ਬਾਕੀ ਤੁਹਾਨੂੰ ਗੱਡੀ ਦੇ ਕਾਗਜ਼ ਪੂਰੇ ਕੰਪਲੀਟ ਮਿਲਣਗੇ। ਸਿੰਗਲ ਹੈਂਡ ਗੱਡੀ ਆ, ਫਸਟ ਓਨਰ ਆ। ਤੁਸੀਂ ਮਗਰਲੇ ਟਾਇਰ ਤੁਸੀਂ ਵੇਖ ਸਕਦੇ ਜੇ, ਉਹ ਵੀ ਨਵੇਂ ਨੇ। ਤੇ ਪਲੀਜ਼ ਦੋਸਤੋ, ਇੱਕ ਵਾਰੀ ਰਿਕੁਐਸਟ ਹੈ ਤੁਹਾਡੇ ਅਗਾੜੀ, ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਦੱਬ ਕੇ। ਤੇ ਹੋ ਸਕੇ ਆਪਣੇ ਰਿਸ਼ਤੇਦਾਰਾਂ ਨੂੰ ਭੇਜਿਆ ਕਰੋ, ਜੇ ਕੋਈ ਲੈਣ ਦਾ ਚਾਹਵਾਨ ਹੋਵੇ ਉਹਨਾਂ ਨੂੰ ਗੱਡੀ ਦੀ ਵੀਡੀਓ ਪਾ ਦਿਆ ਕਰੋ ਤੇ ਹੋ ਸਕੇ ਉਹਨਾਂ ਨੂੰ ਗੱਡੀ ਲੈਣੀ ਹੋਵੇ। ਬਾਕੀ ਤੁਸੀਂ ਡਿੱਗੀ ਦੇਖ ਸਕਦੇ ਜੀ, ਗੱਡੀ ਦੀ ਬੈਕ ਸਾਈਡ ਦੀ ਲੁੱਕ ਵੀ ਦੇਖ ਸਕਦੇ ਜੀ। ਤੁਹਾਨੂੰ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਦੋਸਤੋ, ਸਾਡਾ ਐਡਰੈਸ ਹੈ ਜੀ near seven star hotel Amritsar bypass Tarn Taran. ਇੱਕ ਵਾਰ ਫਿਰ ਦੱਸ ਦਿੰਦੇ ਜੀ, near seven star hotel Amritsar bypass Tarn Taran. ਤੇ ਬਾਕੀ ਤੁਸੀਂ ਬਾਡੀ ਲਾਈਨ ਦੇਖ ਸਕਦੇ ਬਾਹਰ ਦੀ। ਤੇ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਤੇ। ਧੰਨਵਾਦ, ਬਾਏ ਬਾਏ।